ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਰੱਖੇ। ਲਸਣ ਛਿੱਲ ਲਈ, ਹਰੀ ਮਿਰਚ, ਪਿਆਜ਼, ਅਦਰਕ ਚੀਰ ਲਿਆ। ਆਪਾਂ ਅੱਜ ਭਿਉਂਤੀ ਹੈ ਜੀ ਪੀਲੀ ਮੂੰਗੀ, ਉਹਦੀ ਸਬਜ਼ੀ ਦਾਲ ਬਣਾਵਾਂਗੇ, ਕਿਉਂਕਿ ਕਈ ਦਿਨ ਹੋ ਗਏ ਕੱਦੂ ਤੋਰੀਆਂ ਖਾਂਦਿਆਂ ਨੂੰ, ਹੁਣ ਜੀ ਨਹੀਂ ਕਰਦਾ। ਹੁਣ ਐਂ ਲੱਗਦਾ ਕੋਈ ਸੁੱਕੀ ਦਾਲ ਬਣਾ ਕੇ ਖਾਈਏ। ਤੇ ਬਾਕੀ ਮੈਂ ਤੁਹਾਡੇ ਨਾਲ ਇਹੀ ਗੱਲ ਕਰਨਾ ਚਾਹੁੰਦੀ ਸੀ ਵੀ ਭੈਣਾਂ ਮੈਸੇਜ ਕਰ ਦਿੰਦੀਆਂ, ਤੁਸੀਂ ਵੀਡੀਓ ਨਹੀਂ ਬਣਾ ਕੇ ਪਾਈ। ਕਈ ਵਾਰੀ ਨਾ ਜੀ ਟਾਈਮ ਨਹੀਂ ਲੱਗਦਾ, ਕੀ ਕਰਾਂ ਵੀ ਨਾਲ ਤਾਂ ਕੱਪੜਾ ਵੇਚਦੀ ਹਾਂ, ਘਰ ਦਾ ਕੰਮ ਕਰਦੀ ਹਾਂ, ਬਾਹਰ ਅੰਦਰ ਜਾਣਾ ਪੈਂਦਾ। ਆ ਵਿੱਚ ਦੀ ਮਾਤਾ ਦੇ ਦਰਦ ਉੱਠ ਖੜਾ, ਇਹਨੂੰ ਹਸਪਤਾਲ 'ਚ ਲੈ ਕੇ ਗਈ, ਸਾਰਾ ਦਿਨ ਭਕਾਈ ਹੋਈ, ਫਿਰ ਆਪ ਤੋਂ ਨਹੀਂ ਉੱਠਿਆ ਜਾਂਦਾ, ਫਿਰ ਆ ਕੇ ਰੋਟੀਆਂ ਨਹੀਂ ਪੱਕਦੀਆਂ। ਫਿਰ ਫੋਨਾਂ 'ਤੇ ਲੋਕਾਂ ਨੂੰ ਸੁਣਦੀ ਹਾਂ ਜਦੋਂ ਇਹ ਗੱਲਾਂ ਕਰਦਿਆਂ ਨੂੰ ਵੀ ਮੈਨੂੰ ਚਟਨੀ ਨਾਲ ਰੋਟੀ ਦੇ ਦਿੱਤੀ ਆ ਕੇ, ਮੈਨੂੰ ਅਚਾਰ ਨਾਲ ਰੋਟੀ ਦੇ ਦਿੱਤੀ ਆ, ਜਦੋਂ ਹੋਰ ਵੀ ਹਰਖ ਚੜ੍ਹਦਾ ਵੀ ਨਾਲੇ ਤਾਂ ਕਰੋ ਕਰਾਓ, ਨਾਲੇ ਸੁਣੋ ਇਹਨਾਂ ਦੀਆਂ। ਪਹਿਲੀ ਗੱਲ ਜੀ ਐਂ ਦੇਖੋ ਵੀ ਦੋ ਮੇਰੇ ਅੱਡੇ ਅੱਡੇ ਆਪਰੇਸ਼ਨ ਹੋਏ ਆ, ਅਲਸਰ ਦੀ ਬਿਮਾਰੀ ਨਾਲ ਮੈਂ ਲੜੀ ਹਾਂ ਦਸ ਤੋਂ ਬਾਰਾਂ ਸਾਲ, ਸ਼ੂਗਰ ਮੈਨੂੰ ਹੈ। ਜਦੋਂ ਹੁਣ ਪਹਿਲਾਂ ਸਾਰਾ ਦਿਨ ਬੰਦਾ ਧੱਕੇ ਖਾਂਦਾ ਫਿਰਦਾ ਜੀ, ਆ ਕੇ ਕਿਹੜੇ ਵੇਲੇ ਸਬਜ਼ੀਆਂ ਬਣਾ ਲਈ ਵੀ ਆਥਣੇ ਬੰਦਾ ਮਰ ਕੇ ਆ ਕੇ ਡਿੱਗ ਗਿਆ। ਸੱਚੀ ਪੁੱਛੋ ਨਾ, ਮੈਂ ਝੂਠ ਬੋਲਾਂ, ਮੈਂ ਪਰਮਾਤਮਾ ਵੇਖਦਾ। ਕਈ ਵਾਰੀ ਆ ਕੇ ਮੰਜੇ 'ਚ ਡਿੱਗ ਪੈਂਦੀ ਹਾਂ ਜੀ, ਇਕੱਲੀ ਹੋਵਾਂ ਤਾਂ ਨਾ ਦੀਪੂ ਵਿਚਾਰਾ ਪੋਹਾ ਤੇ ਜਾਂ ਸੇਵੀਆਂ ਬਣਾ ਕੇ ਆਪ ਖਾ ਲੈਂਦਾ, ਮੈਨੂੰ ਖਵਾ ਲੈਂਦਾ, ਵੀ ਹਿੰਮਤ ਨਹੀਂ ਪੈਂਦੀ ਮੇਰੀ ਇੰਨਾ ਕੰਮ ਕਰਨ ਦੀ। ਫਿਰ ਵੀ ਮੈਨੂੰ ਆ ਕੇ ਹੁੰਦਾ ਵੀ ਚੱਲ ਘਰੇ ਸਿਆਣੇ ਆ, ਵੱਡੇ ਆ, ਆਪਾਂ ਰੋਟੀ ਪਕਾ ਲਈਏ। ਤੇ ਕਈ ਵਾਰੀ ਹੁਣ ਮੰਨ ਲਓ ਜੀ ਤੁਸੀਂ ਵੀ ਆਪਾਂ ਚਟਨੀ ਕਿਹੜਾ ਘਰ ਨਹੀਂ ਕੁੱਟਦਾ, ਚਟਨੀ ਸਾਰੇ ਘਰ ਕੁੱਟਦੇ ਆ, ਤੇ ਗੱਲਾਂ ਅੱਗੋਂ ਸੁਣਨ ਨੂੰ ਮਿਲਦੀਆਂ, ਚਟਨੀ ਕੌਣ ਕੁੱਟਦਾ ਹੁਣ, ਕਿਉਂ ਚਟਨੀ ਦਾ ਰਿਵਾਜ ਵਗ ਗਿਆ। ਮੈਂ ਸਾਡੇ ਘਰ ਦੀ ਗੱਲ ਹੀ ਕਰ ਰਹੀ ਹਾਂ ਜੀ। ਥੱਕ ਕੇ ਅੱਕ ਕੇ ਇੱਕ ਤਾਂ ਰੋਟੀਆਂ ਪਕਾਉਣੀਆਂ ਪੈਂਦੀਆਂ ਆ ਕੇ, ਉੱਧਰੋਂ ਮੈਂ ਕੀ ਸੋਚਿਆ, ਅਦਰਕ ਕੁੱਟਿਆ, ਉਹਦੇ ਵਿੱਚ ਆਪਾਂ ਦੁੱਧ ਪਾ ਦੁੱਧ ਪਾ ਕੇ ਉਹਦੀ ਪਤਲੀ ਦਾਲ ਬਣਾ ਕੇ ਆਪ ਖਾਧੀ, ਬੇਟੇ ਨੂੰ ਖਵਾਈ ਤੇ ਮਾਤਾ ਨੂੰ ਦਿੱਤੀ। ਤੇ ਮਾਤਾ ਦੇ ਇਹੀ ਵਰਡ ਸੀ ਵੀ ਤੁਸੀਂ ਮੈਨੂੰ ਤਾਂ ਚਟਨੀ ਜਿਹੀ ਬਣਾ ਕੇ ਦਿੱਤੀ। ਬਹੁਤ ਸਵਾਦ ਬਣਦੀ ਹੈ ਅਦਰਕ ਦੀ ਦੁੱਧ ਵਾਲੀ ਦਾਲ ਧਨੀਆ ਪਾ ਕੇ। ਵੀ ਪਹਿਲੀ ਗੱਲ ਤੂੰ ਸੋਚ ਵੀ ਤੇਰੇ 'ਚ ਤਾਂ ਘੱਟੋ ਘੱਟ ਹੈਗਾ ਅੱਸੀ ਕਿੱਲੋ ਭਾਰ ਮਾਤਾ, ਤੇਰੇ 'ਚ ਤਾਂ ਇੰਨੀ ਜਾਨ ਅੱਜ ਵੀ, ਤੇ ਮੇਰੇ 'ਚ ਅਠਵੰਜਾ ਕਿੱਲੋ ਭਾਰ ਆ। ਬਿਮਾਰੀਆਂ ਦੀ ਮੈਂ ਖਾਧੀ ਵੀ, ਮੈਂ ਫਿਰ ਵੀ ਆ ਕੇ ਢਿੱਡ ਭਰਿਆ ਵੀ ਮੈਂ ਐਡੀ ਕਿੱਡੀ ਕੁ ਤਕੜੀ ਆ ਵੀ ਸਾਰਾ ਦਿਨ ਤੇਰੇ ਨਾਲ ਹਸਪਤਾਲ 'ਚ ਧੱਕੇ ਖਾਧੇ, ਤੂੰ ਤਾਂ ਚੱਲ ਆਰਾਮ ਨਾਲ ਆ ਕੇ ਪੈ ਗਈ, ਮੈਂ ਤਾਂ ਪੈ ਵੀ ਨਹੀਂ ਸਕਦੀ, ਮੇਰੀ ਮਾਤਾ ਤਾਂ ਮੇਥੋਂ ਵੀ ਤਕੜੇ ਨੇ ਜੀ। ਫਿਰ ਫਿਰ ਗੁੱਸਾ ਕਰਦੇ ਜਦੋਂ ਆਪਾਂ ਕਹਿ ਦਿੰਦੇ ਹਾਂ, ਤਾਂ ਉਹ ਆਥਣੇ ਉਹ ਖਾ ਲਈ, ਦਾਲ ਜਿਹੀ ਖਾ ਲਈ। ਅਗਲਾ ਕਹਿੰਦਾ ਘਰ ਦੀਆਂ ਗੱਲਾਂ ਨਾ ਕਰੋ, ਗੁੱਸਾ ਚੜ੍ਹਦਾ ਜੀ, ਬੰਦਾ ਕਰੇ ਵੀ ਕੀ। ਫਿਰ ਲੋਕਾਂ ਨੇ ਕਮੈਂਟ ਕਰਨੇ ਹੁੰਦੇ ਆ, ਫਲਾਨਾ ਤਾਂ ਫਲਾਣੇ ਨੂੰ, ਫਲਾਨਾ ਤਾਂ ਜੀ ਘਰੇ ਐਂ ਕਰਦਾ, ਉਹ ਕਲੇਸ਼ ਪਾਉਂਦਾ ਹੋਇਆ, ਬੰਦਾ ਕੀ ਕਰੂਗਾ ਤੁਸੀਂ ਦੱਸੋ। ਕੱਲ੍ਹ ਸਾਰੇ ਦਿਨ ਦੀ ਥੱਕੀ ਸੀ, ਉਹ ਅਦਰਕ ਦੀ ਦਾਲ ਬਣਾਈ ਸੀ, ਮੈਂ ਵੀ ਖਾਧੀ, ਦੀਪੂ ਨੇ ਖਾਧੀ, ਮਾਤਾ ਨੂੰ ਦਿੱਤੀ। ਤਾਂ ਮਾਤਾ ਕਹਿੰਦੀ ਕੀ ਰਿਵਾਜ ਆ ਹੁਣ ਚਟਣੀਆਂ ਦਾ, ਇੱਥੇ ਆ ਭਲਾ ਆ। ਤੜਕੇ ਬੇਟੇ ਨੇ ਵੀ ਅੰਬ ਦੇ ਅਚਾਰ ਨਾਲ ਰੋਟੀ ਖਾਧੀ, ਮੈਂ ਵੀ ਖਾਧੀ, ਉਹਨੂੰ ਵੀ ਅੰਬ ਦੇ ਅਚਾਰ ਨਾਲ ਰੋਟੀ ਦਿੱਤੀ। ਤੇ ਮਾਤਾ ਕਹਿੰਦੀ ਹੈ ਕਿ ਮੈਨੂੰ ਤਾਂ ਨਹੀਂ ਕਿਹਾ, ਫੋਨ ਤੇ ਲੱਗੀ ਪਈ ਸੀ। ਗੁੱਸਾ ਚੜ੍ਹਦਾ ਜਦੋਂ ਘਰ ਦੀਆਂ ਗੱਲਾਂ ਬਾਹਰ ਜਾਂਦੀਆਂ। ਫੋਨ ਤੇ ਕਹੀ ਜਾਂਦੀ ਸੀ ਰਾਤ ਤਾਂ ਭਾਈ ਚਟਣੀ ਦਿੱਤੀ, ਚਟਨੀ ਨਹੀਂ ਸੀ ਉਹ ਆਦੇ ਦੀ ਦਾਲ ਸੀ ਜੀ। ਆਦਾ ਆਪਾਂ ਕੁੱਟ ਕੇ ਵਿੱਚ ਬੜੀਆਂ ਪਾ ਕੇ ਬਣਾਉਣੇ ਨਾ ਪਤਲੀ ਜਿਹੀ ਦੁੱਧ ਪਾ ਕੇ, ਉਹ ਦਾਲ ਸੀ। ਸੁਬਾਹ ਅਚਾਰ ਨਾਲ ਜਦੋਂ ਬੇਟੇ ਨੇ ਖਾਧੀ ਹੈ, ਮੈਂ ਖਾਧੀ ਹੈ।
ਵੀ ਤੁਸੀਂ ਨਹੀਂ ਖਾ ਸਕਦੇ। ਪਤਾ ਨਹੀਂ ਕਿਹਦੇ ਕੋਲੇ ਫੋਨ ਤੇ ਮੇਰੀਆਂ ਮਤਲਬ ਗੱਲਾਂ ਕਰੀ ਜਾਵੇ। ਮੈਨੂੰ ਗੁੱਸਾ ਤਾਂ ਉਸ ਟਾਈਮ ਐ ਚੜ੍ਹੇ ਪਈ ਨੂੰ ਵੀ ਮੈਂ ਜਾ ਕੇ ਕਹਿ ਦਿਆਂ ਵੀ ਬੇਬੇ, ਜੇ ਤੈਨੂੰ ਮੇਰੀਆਂ ਚਾਰ ਚਟਣੀਆਂ ਨਹੀਂ ਸਵਾਦ ਲੱਗਦੀਆਂ ਨਾ, ਤੂੰ ਆਪਦਾ ਖਾਣਾ ਆਪ ਬਣਾ ਕੇ ਖਾ ਲਿਆ ਕਰ। ਮੈਂ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ ਵੀ ਰਾਤ ਮੇਰੇ 'ਚ ਰੋਟੀ ਪਕਾਉਣ ਦੀ ਤਾਂ ਦੂਰ ਦੀ ਗੱਲ, ਮੇਰੇ 'ਚ ਖਾਣ ਦੀ ਵੀ ਹਿੰਮਤ ਨਹੀਂ ਸੀ, ਮਰ ਕੇ ਆ ਕੇ ਡਿੱਗੀ। ਪਹਿਲਾਂ ਤਾਂ ਦੀਪੂ ਕਹਿੰਦਾ, ਮੰਮੀ ਨਹਾ ਲਾ ਵੀ ਤੂੰ ਤਾਂ ਹਸਪਤਾਲ 'ਚੋਂ ਆਈ ਆ, ਕਹਿੰਦਾ ਤੇਰਾ ਦਿਮਾਗ ਖਰਾਬ ਹੋਇਆ ਪਿਆ, ਸਿਰ ਦੁਖਣ ਲੱਗ ਗਿਆ। ਬੱਸ 'ਚ ਐਨਕਾਂ ਸਿੱਟੇ ਜੀ ਨਿਗਾਲੀਆਂ। ਉਹ ਬਾਬਾ ਸਾਡੇ ਬੱਸ ਸਟੈਂਡ ਨੇੜੇ ਆ ਤੇ ਦੀਪੂ ਨੂੰ ਮੈਂ ਜਦੋਂ ਆ ਕੇ ਘਰੇ ਕਿਹਾ, ਮੈਂ ਕਿਹਾ ਦੀਪੂ ਐਨਕਾਂ ਹੈ ਨਹੀਂ। ਕਹਿੰਦਾ ਮੰਮੀ ਕਿੱਥੇ ਸੀ? ਮੈਂ ਕਿਹਾ ਬੱਸ 'ਚ ਤਾਂ ਸੀਗੀਆਂ ਸੀਟ ਤੇ। ਜਾ ਕੇ ਉਹ ਬੱਸ ਹਜੇ ਤੁਰੀ ਨਹੀਂ ਸੀ, ਉਹਨੇ ਰਾਮਪੁਰੇ ਜਾਣਾ ਸੀ। ਭੱਜ ਕੇ ਜਾ ਕੇ ਮੁੰਡਾ ਵਿਚਾਰਾ ਬੱਸ 'ਚੋਂ ਐਨਕਾਂ ਚੱਕ ਕੇ ਲਿਆ। ਵੀ ਦਿਮਾਗ ਤਾਂ ਉੱਥੇ ਇੰਨਾ ਫੇਲ ਹੋ ਜਾਂਦਾ ਹਸਪਤਾਲ 'ਚ, ਚੰਗੇ ਚੰਗੇ ਬੰਦਿਆਂ ਦੀ ਮੱਤ ਮਾਰੀ ਜਾਂਦੀ ਹੈ। ਤੇ ਉੱਤੋਂ ਫਿਰ ਮਾਤਾ ਦੀਆਂ ਗੱਲਾਂ ਸੁਣੋ, ਚੱਲ ਪਈ ਫੋਨ ਤੇ। ਇਸੇ ਕਰਕੇ ਵੇਖ ਮੈਥੋਂ ਝੂਠ ਤੂਫਾਨ ਜੇ ਨਹੀਂ ਵੱਜਦੇ ਜੀ। ਅਗਲਾ ਕਹਿੰਦਾ ਘਰ ਦੀਆਂ ਗੱਲਾਂ, ਘਰ ਦੀਆਂ ਗੱਲਾਂ ਕਾਹਦੀਆਂ ਰਹਿ ਗਈਆਂ ਜਦੋਂ ਚੌਵੀ ਘੰਟੇ ਤੁਹਾਨੂੰ ਬੰਦਾ ਤੁਹਾਡੇ ਸਿਰ 'ਚ ਜ਼ਖਮ ਹੀ ਕਰੀ ਜਾਂਦਾ। ਮੈਂ ਕਿਹੜਾ ਕੋਈ ਨਵੀਂ ਵਿਆਹੀ ਆ ਵੀ ਸੁਣ ਲਾਂ ਜੀ, ਪੰਤਾਲੀ ਛਿਆਲੀ ਸਾਲ ਦੀ ਹੋ ਚੱਲੀ ਆ, ਸਾਰੀ ਜ਼ਿੰਦਗੀ ਇਹ ਮੈਂ ਤਾਂ ਆਪ ਸੱਸ ਬਣਨ ਵਾਲੀ ਹੋਈ ਵੀ ਆ, ਮੇਰਾ ਖਹਿੜਾ ਹਜੇ ਨਹੀਂ ਛੁੱਟਦਾ ਇਹਨਾਂ ਗੱਲਾਂ ਤੋਂ। ਬੜਾ ਹਰਖ ਚੜਿਆ ਵੀ ਨਾਲੇ ਤਾਂ ਸਾਰਾ ਦਿਨ ਮੈਂ ਹਸਪਤਾਲ 'ਚ ਧੱਕੇ ਖਾਧੇ, ਉਹਨਾਂ ਦੀ ਕਦਰ ਨਹੀਂ ਪਈ, ਤੇ ਉੱਤੋਂ ਗੱਲਾਂ ਸੁਣਨ ਨੂੰ ਮਿਲੀਆਂ, ਇਹ ਤਾਂ ਅਚਾਰ ਦਿੰਦੇ ਤਾਂ ਚਟਣੀ ਦਿੰਦੇ ਆ, ਜਿਵੇਂ ਕੋਈ ਅਸੀਂ ਸ਼ਰੀਕ ਹੁੰਦੇ ਆ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਅਸੀਂ ਕਿਹੜਾ ਸ਼ਾਹੀ ਪਨੀਰ ਖਾਧਾ ਸੀ, ਅਸੀਂ ਵੀ ਤਾਂ ਮਾਂ ਪੁੱਤ ਨੇ ਉਹੀ ਖਾਧਾ ਸੀ। ਵੀ ਕਈ ਵਾਰੀ ਕਹਿੰਦੇ ਚ ਮਾਤਾ ਬੋਲਦੀ ਆ ਕਿ ਚਟਣੀ ਦਾ ਤਾਂ ਟ੍ਰੈਂਡ ਨਹੀਂ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਚਟਣੀ ਦਾ ਟ੍ਰੈਂਡ ਵਗ ਗਿਆ, ਟ੍ਰੈਂਡ ਹੈ ਕੋਈ ਚਟਣੀ ਦਾ ਜੀ? ਵੇਲੇ ਕੇ ਵੇਲੇ ਵੀ ਆਪਾਂ ਚਟਣੀ ਅਚਾਰ ਨਾਲ ਰੋਟੀ ਖਾਂਦੇ ਨਹੀਂ। ਵੀ ਪਹਿਲੀ ਗੱਲ ਤੂੰ ਐਂ ਸੋਚ ਵੀ ਸੁੱਕ ਕੇ ਮੇਰਾ ਤਾਂਬਾ ਬਣ ਗਿਆ ਬਿਮਾਰੀਆਂ ਕਰਕੇ, ਇੰਨੇ ਆਪਰੇਸ਼ਨਾਂ ਨੇ ਖਾ ਲਈ, ਵੀ ਮੈਂ ਆ ਕੇ ਰੋਟੀ ਪਕਾਈ, ਢਿੱਡ ਤਾਂ ਭਰਤਾ, ਤੇਰਾ ਭਰਤਾ, ਆਪਦਾ ਭਰ ਲਿਆ, ਜਵਾਕ ਦਾ ਭਰਿਆ। ਸੁਬਾਹ ਮੈਂ ਅਚਾਰ ਖਾਧਾ ਹੈ, ਸਾਡੇ ਵਿਚਾਰੀ ਰਾਣੀ ਕੰਮ ਕਰਦੀ ਹੈ, ਉਹਨੇ ਵੀ, ਦੀਪੂ ਨੇ, ਸਾਰਿਆਂ ਨੇ ਖਾਧਾ, ਵੀ ਤੈਨੂੰ ਕਿਹੜਾ ਜੀ ਲਹਿਦਾ ਦਿੱਤਾ ਉਹ ਵੀ ਫੋਨ। ਬਸ ਮੈਨੂੰ ਮੇਰੀ ਮਾਤਾ ਨਾਲ ਇਹੀ ਚਿੜ ਚੜ੍ਹਦੀ ਹੈ ਜੀ, ਚਾਹੇ ਤੁਸੀਂ ਮੈਨੂੰ ਮਾੜਾ ਕਹੇ ਚਾਹੇ ਚੰਗਾ ਕਹੋ, ਵੀ ਉਹ ਹਰ ਇੱਕ ਗੱਲ ਰਿਸ਼ਤੇਦਾਰਾਂ ਕੋਲੇ ਪਹੁੰਚਾਉਂਦੀ ਹੈ ਘਰ ਦੀ। ਮੈਨੂੰ ਇਹ ਚੀਜ਼ ਇਹ ਬਿਲਕੁਲ ਪਸੰਦ ਨਹੀਂ ਆਉਂਦੀ, ਚਾਹੇ ਉਹਦੇ ਵਿੱਚ ਵੀ ਸਾਡੇ ਘਰ ਦੀ ਕੁੜੀ ਕੋਲੇ ਗੱਲਾਂ ਕਰਦੀ ਹੋਵੇ, ਚਾਹੇ ਕਿਸੇ ਕੋਲੇ ਵੀ ਕਰਦੀ ਹੋਵੇ, ਮੈਨੂੰ ਇਹ ਚੀਜ਼ਾਂ ਪਸੰਦ ਨਹੀਂ। ਵੀ ਚੱਲ ਭਾਈ ਮੈਂ ਤਾਂ ਤੈਨੂੰ ਅਚਾਰ ਨਾਲ ਦਿੰਦੀ ਹਾਂ, ਚਟਨੀਆਂ ਦਿੰਦੀ ਹਾਂ, ਮੈਂ ਤਾਂ ਮਾੜੀ ਹਾਂ, ਮੈਂ ਤਾਂ ਹੁਣ ਕੀ ਚੰਗੀ ਬਣਨਾ, ਠੀਕ ਹੈ ਜੀ, ਚਲੋ ਮੈਂ ਮਾੜੀ ਹਾਂ, ਤੇਰੇ ਦੋ ਮੁੰਡੇ ਹੋਰ ਵੀ ਹੈਗੇ ਆ, ਫਿਰ ਉਹ ਤੈਨੂੰ ਪਨੀਰ ਬਣਾ ਕੇ ਦੇ ਦਿਆ ਕਰਨਗੇ। ਜਿੱਦੇ ਅਸੀਂ ਘਰੇ ਕੋਈ ਚਟਣੀ ਜਾਂ ਅਚਾਰ ਬਣਾ ਲਈਏ, ਮੇਰੀ ਮਾਤਾ ਦਾ ਇਹੀ ਪੰਗਾ ਹੁੰਦਾ, ਉਹਨੇ ਜਲੂਸ ਕੱਢ ਦੇਣਾ ਲਾ ਕੇ ਫੋਨ, ਚਟਣੀ ਦੇਤੀ ਜੀ ਮੈਨੂੰ ਅਚਾਰ ਦੇਤਾ, ਵੀ ਜਿਨ੍ਹਾਂ ਨੂੰ ਤੂੰ ਫੋਨ ਕਰਦੀ ਆ ਉਹ ਤਾਂ ਫਿਰ ਚੱਤੋ ਪੈਰ ਚੁੱਟ ਪਨੀਰ ਹੀ ਖਾਂਦੇ ਹੋਣਗੇ। ਇਹਨਾਂ ਗੱਲਾਂ 'ਚ ਕਰਕੇ ਜੀ ਮੈਨੂੰ ਚਾਹੇ ਕੋਈ ਮਾੜਾ ਕਹੀ ਜਾਵੇ, ਮੈਥੋਂ ਗੱਲਾਂ ਨਹੀਂ ਲੁਕੋਈਆਂ ਜਾਂਦੀਆਂ। ਫਿਰ ਕਹਿ ਦਿੰਦਾ ਅਗਲਾ ਫਲਾਨੀ ਮਾੜੀ ਆ, ਫਲਾਨੀ ਬੋਲਦੀ ਆ। ਤੁਸੀਂ ਅਗਲੇ ਦਾ ਦਰਦ ਤਾਂ ਸਮਝਦੇ ਨਹੀਂ, ਤੁਹਾਡਾ ਦਰਦ ਮੂਹਰੇ ਹੁੰਦਾ। ਚਟਣੀਆਂ ਮੈਂ ਸੁਣੀ ਗਈ, ਮੈਂ ਕੰਟਰੋਲ ਕੀਤਾ ਆਪਦੇ ਦਿਮਾਗ ਤੇ। ਲੋਕ ਆਖਣਗੇ ਵੀ ਇਹਦਾ ਆਪਰੇਸ਼ਨ ਕਰਾਉਣਾ ਹੈ, ਬਿਮਾਰ ਹੈ ਵੀ ਤੇ ਇਹਦੇ ਨਾਲ ਲੜਦੇ ਆ। ਗੁੱਸਾ ਬਥੇਰਾ ਚੜ੍ਹੇ ਵੀ ਮੈਂ ਕਿੱਡੀ ਕੁ ਤਕੜੀ ਆ, ਮੈਂ ਤਾਂ ਆਪ ਆਪਰੇਸ਼ਨਾਂ ਨੇ ਖਾਧੀ ਹੋਈ ਆ, ਮੇਰੇ ਤਾਂ ਆਪ ਢਿੱਡ ਚਾਰ ਥਾਂ ਪੱਟਿਆ ਹੋਇਆ। ਸੱਚੀ ਪੁੱਛੋ ਜੀ ਰੋਣ ਚੜ੍ਹ ਰੋਣ ਨਿਕਲਿਆ ਹੁੰਦਾ ਵੀ ਰਾਤ ਮੇਰੀ ਕੰਡੀਸ਼ਨ ਨਹੀਂ ਸੀ ਕੋਈ ਰੋਟੀ ਪਕਾਉਣ ਦੀ। ਦੀਪੂ ਕਹਿੰਦਾ ਮੰਮੀ ਸੇਵੀਆਂ, ਮੈਂ ਕਿਹਾ ਵੀ ਸਾਡਾ ਦੀਪੂ, ਮੈਂ ਕਿਹਾ ਰੋਟੀ ਪਕਾ ਦਿੰਦੇ ਹਾਂ, ਸਿਆਣਾ ਬਿਆਣਾ ਬੰਦਾ ਰੋਟੀ ਖਾ ਕੇ ਰਾਜੀ ਹੁੰਦਾ। ਰੋਟੀਆਂ ਪਕਾਈਆਂ, ਅੱਧਾ ਕੁੱਟ ਕੇ ਸਬਜ਼ੀ ਜਿਹੋ ਜਿਹੀ ਬਣਦੀ ਉਹ ਬਣਾ ਕੇ ਵੀ ਦਿੱਤੀ। ਫਿਰ ਵੀ ਗੁੱਸਾ ਕਿਵੇਂ ਨਾ ਚੜ੍ਹੇ, ਤੁਸੀਂ ਕਿਵੇਂ ਕੰਟਰੋਲ ਕਰੋਗੇ? ਫਿਰ ਵਿਚਾਰੀਆਂ ਮੇਰੇ ਕੋਲੇ ਭੈਣਾਂ ਦੇ ਫੋਨ ਆਉਂਦੇ ਵੀ ਸਾਡੇ ਘਰੇ ਸਾਡੀ ਕੋਈ ਕਹਿੰਦਾ ਮੇਰੀ ਮਾਂ ਤੰਗ ਕਰ, ਸੱਸ ਤੰਗ ਕਰਦੀ ਹੈ, ਕੋਈ ਕਹਿੰਦੀ ਹੈ ਜੀ ਮੇਰੀ ਜਠਾਣੀ ਤੰਗ ਕਰਦੀ ਹੈ, ਕੋਈ ਕਹਿੰਦਾ ਮੇਰੀ ਨੂੰਹ ਤੰਗ ਕਰਦੀ ਹੈ। ਉਹ ਮੈਂ ਮੰਨਿਆ ਵੀ ਨੂੰਹਾਂ ਵੀ ਮਾੜੀਆਂ ਹੁੰਦੀਆਂ ਹੋਣਗੀਆਂ, ਸੱਸਾਂ ਵੀ ਮਾੜੀਆਂ ਹੁੰਦੀਆਂ, ਪਰ ਸਾਰਿਆਂ ਨੂੰ ਤਾਂ ਇੱਕ ਤੱਕੜੀ 'ਚ ਨਾ ਤੋਲਿਆ ਕਰੋ। ਘਰ ਘਰ ਦੇ ਵਿੱਚ ਤਾਂ ਹੈ ਨਹੀਂ। ਚੱਲ ਠੀਕ ਹੈ ਵੀ ਮਾੜੇ ਸਾਰੇ ਹੁੰਦੇ ਆ ਇੱਥੇ, ਨੂੰਹਾਂ ਵੀ ਹੋ ਜਾਂਦੀਆਂ ਭਾਈ ਵਿੱਚ, ਸੱਸਾਂ ਵੀ ਹੋ ਜਾਂਦੀਆਂ, ਨਣਦਾਂ ਵੀ, ਸਭ ਕੁਛ ਹੀ ਹੁੰਦਾ, ਮਾੜਾ ਚੰਗਾ ਸਾਰੇ ਕਿਤੇ ਚੱਲਦਾ। ਮੈਂ ਕਹਿੰਦੀ ਇੱਕ ਘਰ ਨਹੀਂ ਚੱਲਦਾ, ਪਰ ਜੇ ਇੱਕ ਬੰਦਾ ਚੰਗਾ ਕਰ ਰਿਹਾ ਉਹਨੂੰ ਤਾਂ ਨਾਲ ਬੜੇਥਣ ਨਾ ਲਾਇਆ ਕਰੋ। ਹੁਣ ਤੁਸੀਂ ਐਂ ਦੱਸੋ ਮੇਰੀ ਕੀ ਗਲਤੀ ਸੀ ਵੀ ਸਾਰਾ ਦਿਨ ਹਸਪਤਾਲ ਚ ਲੰਮਕੇ ਉੱਥੇ ਦੁਖੀ ਦੁੱਖ ਭਰੇ, ਉੱਧਰ ਵਗ ਜਾ ਉੱਧਰ ਵਗ ਜਾ, ਤੁਹਾਨੂੰ ਪਤਾ ਕਿੰਨੀਆਂ ਰਿਪੋਰਟਾਂ, ਕਿੰਨੇ ਸਿਆਪੇ ਹੁੰਦੇ ਆ। ਉੱਥੋਂ ਆ ਕੇ ਵੀ ਪੈਣਾ ਨਹੀਂ ਮਿਲਿਆ, ਆਥਣ ਹੋ ਗਿਆ, ਦਸ ਮਿੰਟ ਆਰਾਮ ਨਹੀਂ ਕੀਤਾ, ਰੋਟੀਆਂ ਪਕਾਈਆਂ ਤੇ ਸੁਰਤ ਹੀ ਨਹੀਂ ਸੀ। ਸੁਬਾਹ ਖਾਲੀ ਪੇਟ ਮਾਤਾ ਗਈ ਸੀ, ਨਾਲ ਖਾਲੀ ਪੇਟ ਮੈਂ ਗਈ ਸੀ। ਗੁਰੂ ਘਰ ਰੋਟੀ ਇਹਨੇ ਖਾਧੀ ਹੈ, ਮੈਂ ਖਾਧੀ ਹੈ। ਵੀ ਦੱਸੋ ਦੱਸ ਮੈਂ ਕਿਹੜੇ ਪਕੌੜੇ ਖਾ ਲਏ ਸੀ ਵੀ ਜਿਹੜਾ ਤੂੰ ਇਹ ਗੱਲਾਂ ਕਰ ਰਹੀ ਹੈ ਰਿਸ਼ਤੇਦਾਰਾਂ ਕੋਲੇ, ਮੈਨੂੰ ਚਟਣੀ ਦੇਤੀ, ਮੈਨੂੰ ਅਚਾਰ ਦੇਤਾ। ਫਿਰ ਜਿਨ੍ਹਾਂ ਕੋਲੇ ਚੁਗਲੀਆਂ ਕਰਦੀ ਆ ਉਹਨਾਂ ਕੋਲੇ ਜਾ ਕੇ ਭਾਈ ਤੂੰ ਆਪਰੇਸ਼ਨ ਵੀ ਕਰਾ ਲਾ। ਜਿਹੜੇ ਤੇਰੀਆਂ ਚੁਗਲੀਆਂ ਸੁਣਦੇ ਆ ਫਿਰ ਉਹ ਤੇਰਾ ਆਪਰੇਸ਼ਨ ਵੀ ਕਰਾ ਦੇਣ। ਵੈਸੇ ਆਪਾਂ ਨੂੰ ਤਾਂ ਸੱਚੀਆਂ ਗੱਲਾਂ ਨਿਕਲ ਜਾਂਦੀਆਂ ਜੀ, ਆਪਣੇ ਤੋਂ ਤਾਂ ਨਹੀਂ ਲੁਕੋ ਲਗਾ ਰੱਖਦਾ। ਮੈਨੂੰ ਕਿਹੜਾ ਕਿਸੇ ਨੇ ਸਾਂਭਿਆ ਵੀ ਤੁਸੀਂ ਮੈਨੂੰ ਸਾਣ ਦਿਖਾਉਣੇ ਹੋ। ਦੋ ਮੇਰੇ ਜਾਪੇ ਹੋ ਗਏ, ਦੋ ਤਿੰਨ ਮੇਰੇ ਆਪਰੇਸ਼ਨ ਹੋ ਗਏ, ਤਿੰਨ ਮਹੀਨੇ ਮੈਂ ਅਲਸਰ ਨਾਲ ਮੰਜੇ 'ਚ ਪਈ ਰਹੀ ਹਾਂ। ਮੈਨੂੰ ਕਿਹਨੇ ਸਾਂਭਿਆ ਜਿਹੜਾ ਤੁਸੀਂ ਮੇਰੀਆਂ ਚੁਗਲੀਆਂ ਕਰਦੇ ਹੋ? ਮੈਂ ਹਸਪਤਾਲ 'ਚ ਚਾਰ ਦਿਨ ਰਹੀ ਹਾਂ, ਕੋਈ ਤਾਂ ਰਿਸ਼ਤੇਦਾਰ ਕਮੈਂਟ ਕਰਦੇ ਮੇਰੀ ਵੀਡੀਓ ਤੇ ਵੀ ਮੈਂ ਪਤਾ ਲੈ ਕੇ ਗਿਆ ਸੀ। ਢੂਹੀ ਤੇ ਤੁਸੀਂ ਮਾਰਦੇ ਨਹੀਂ, ਦੂਜੇ ਨੂੰ ਗਿਆਨ ਦਿੰਦੇ ਹੋ। ਸ਼ਰਮ ਕਰਿਆ ਕਰੋ ਥੋੜ੍ਹੀ ਬਹੁਤੀ, ਕਿਸੇ ਦੇ ਘਰੇ ਅੱਗ ਨਾ ਲਾਇਆ ਕਰੋ, ਆਪਦੇ ਘਰੇ ਅੱਗ ਲਾ ਕੇ ਦੇਖ ਲਓ, ਜਦੋਂ ਤੁਹਾਨੂੰ ਸੇਕ ਲੱਗਿਆ ਉਦੋਂ ਲੱਗ ਜੂ ਪਤਾ। ਉਹ ਜੀ ਭਾਈ ਇਹ ਆ, ਆਪਾਂ ਤਾਂ ਸਿੱਧੀ ਜਿਹੀ ਕਹਿੰਦੇ ਉਹ ਜੀ ਸਾਡੀ ਮਾਤਾ ਹੈ। ਘਰ ਦੀ ਇੱਕ ਇੱਕ ਗੱਲ ਇਹਨੇ ਬਾਹਰ ਆਪਦੇ ਰਿਸ਼ਤੇਦਾਰਾਂ ਕੋਲੇ ਪਹੁੰਚਾ ਕੇ ਛੱਡਣੀ, ਇਹਨੂੰ ਰੋਟੀ ਫੇਰ ਚੰਗੀ ਲੱਗਦੀ ਆ। ਉੱਥੋਂ ਫਿਰ ਭਾਈ ਮੈਨੂੰ ਵੀ ਚਿੜ ਚੜ੍ਹਦੀ ਹੈ, ਮੈਂ ਜਮਾਂ ਨਹੀਂ ਮੁੱਕਰਦੀ। ਚੜ੍ਹ ਕੇ ਮੈਂ ਨਾ ਚੜ੍ਹੇ, ਮੈਂ ਵੀ ਇਨਸਾਨ ਆ, ਕਿੱਥੇ ਤਾਂ ਮੇਰੇ ਤੇ ਤਰਸ ਕਰਨਾ ਸੀ ਵੀ ਬਿਮਾਰ ਹੋ ਕੇ ਮੇਰੇ ਨਾਲ ਤੁਰੀ ਫਿਰਦੀ ਆ। ਆਹ ਦੇਖ ਲਓ ਜੀ, ਮੇਰੇ 'ਚ ਡੂਢ ਹੱਡੀ ਆ, ਕਹਿਣਾ ਨਹੀਂ ਚਾਹੁੰਦੀ। ਮੈਂ ਤਾਂ ਕਿਤੇ ਮੈਂ ਤਾਂ ਕਿਤੇ ਮੇਰੀ ਮਾਤਾ ਨੂੰ ਇਹ ਸਵਾਲ ਨਹੀਂ ਕੀਤਾ। ਜਦੋਂ ਹੁਣ ਮੇਰਾ ਪਿੱਛੇ ਜੇ ਰਸੌਲੀ ਕੱਢੀ ਆ ਤਿੰਨ ਕਿੱਲੋ ਦੀ ਪੇਟ ਚੋਂ ਮੇਰੇ ਚੋਂ, ਮੈਂ ਸੱਚੇ ਪਾਤਸ਼ਾਹ ਨੂੰ ਜਾਣ ਕੇ ਕਹਿਣੀ ਆ ਜੀ, ਮੈਥੋਂ ਪੰਦਰਾਂ ਦਿਨ ਖੜਾ ਤੱਕ ਨਹੀਂ ਹੋਇਆ ਗਿਆ। ਐਡੀ ਵੱਡੀ ਰਸੌਲੀ ਸੀ ਤੇ ਇੰਨੀ ਕਮਜ਼ੋਰੀ ਪਾਤੀ ਉਹਨੇ। ਪੰਦਰਾਂ ਦਿਨ ਮੈਨੂੰ ਮੇਰਾ ਬੇਟਾ ਵਿਚਾਰਾ ਮੰਜੇ 'ਚ ਜਿਹੜਾ ਹੁੰਦਾ ਉਹ ਬਾਥਰੂਮ ਕਰਾਉਣ ਵਾਲਾ ਉਹ 'ਚ ਕਰਾਉਂਦਾ ਰਿਹਾ। ਵੀ ਉਦੋਂ ਤੁਸੀਂ ਕਿੱਧਰ ਗਏ ਸੀ ਜਦੋਂ ਮੇਰਾ ਬੇਟਾ ਮੈਨੂੰ ਸਾਂਭ ਰਿਹਾ ਸੀ? ਦੀਪੂ ਖੁਦ ਰੋਟੀਆਂ ਪਕਾਉਂਦਾ ਰਿਹਾ ਜਦੋਂ ਮੇਰਾ ਦਸ ਪੰਦਰਾਂ ਦਿਨ ਮੇਰੀ ਬੇਟੀ ਲਾ ਗਈ, ਉਦੋਂ ਬਾਅਦ ਮੇਰੀ ਭਤੀਜੀ ਨੂੰਹ ਲਾ ਗਈ, ਠੀਕ ਹੈ। ਤੇ ਅਠਾਈ ਉਨੱਤੀ ਦਿਨ ਸੀ ਮੇਰੇ ਆਪਰੇਸ਼ਨ ਨੂੰ, ਮੈਥੋਂ ਬੈਠਾ ਤੱਕ ਨਹੀਂ ਸੀ ਜਾਂਦਾ ਵੀ ਕਮਜ਼ੋਰੀ ਨਹੀਂ ਸੀ। ਦੀਪੂ ਆਪ ਰੋਟੀਆਂ ਪਕਾਉਂਦਾ ਸੀ, ਉਦੋਂ ਕਿੱਧਰ ਗਏ ਸੀ? ਉਦੋਂ ਮਾਤਾ ਕਿੱਧਰ ਗਈ ਸੀ? ਤੇ ਹਜੇ ਮਾਤਾ ਕਹਿੰਦੀ ਹੈ ਕਿ ਮੈਨੂੰ ਤਾਂ ਦੋ ਮਹੀਨੇ ਤੋਂ ਪਤਾ ਲੱਗਿਆ ਤੇਰੇ ਆਪਰੇਸ਼ਨ ਦਾ। ਦੇਖੋ ਜੀ, ਆਪ ਬਸ ਗੱਲ ਇੱਥੇ ਆ ਜਾਂਦੀ, ਆਪਾਂ ਤੋਂ ਝੂਠ ਨਹੀਂ ਵੱਜਦਾ, ਅਗਲਾ ਗੱਪ ਛੜੱਪ ਮਾਰ ਕੇ ਟੱਪ ਜਾਂਦਾ। ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ, ਜਿਹੜਾ ਬੰਦਾ ਗੱਪ ਮਾਰਦਾ ਨਾ, ਤੂੰ ਇਹੋ ਜਿਹੀ ਸਜ਼ਾ ਦੇ, ਇਹੋ ਜਿਹੀ ਸਜ਼ਾ ਦੇ, ਉਹ ਗੱਪ ਮਾਰਨ ਜੋਗਾ ਹੀ ਨਾ ਰਹੇ।
ਮੈਨੂੰ ਤਾਂ ਪਤਾ ਨਹੀਂ ਲੱਗਾ, ਮੈਨੂੰ ਤਾਂ ਕਿਸੇ ਨੇ ਦੱਸਿਆ ਨਹੀਂ। ਦੇਖੋ ਜੀ, ਮੇਰੇ ਆਪਰੇਸ਼ਨ ਦਾ ਕਹਿੰਦੇ ਪਤਾ ਨਹੀਂ ਲੱਗਾ। ਮੇਰੇ ਮੁੰਡੇ ਨੇ ਸਟੇਟਸ ਵੀ ਪਾਇਆ ਸੀ ਮੇਰਾ ਵਿਚਾਰੇ ਨੇ, ਜਦੋਂ ਮੇਰਾ ਆਪਰੇਸ਼ਨ ਹੋਇਆ। ਹਸਪਤਾਲ 'ਚ ਪਈ ਦਾ ਆਪਰੇਸ਼ਨ ਹੋਏ ਦੀ ਫੋਟੋ ਪਾਈ ਵਿਚਾਰੇ ਨੇ, ਸਟੇਟਸ ਤੇ ਲਾਤੀ ਵੀ ਆਪੇ ਪਤਾ ਲੱਗ ਜੂ। ਸਾਰਿਆਂ ਨੂੰ ਪਤਾ ਸੀ। ਗੱਪ ਪਤਾ ਨਹੀਂ ਕਿੱਥੋਂ ਮਾਰਦੇ ਆ, ਐਡੇ ਬੇਸ਼ਰਮ ਲੋਕ ਆ, ਗੱਪ ਬੜਾ ਮਾਰਨਗੇ। ਸਭ ਨੂੰ ਪਤਾ, ਸਾਨੂੰ ਤਾਂ ਪਤਾ ਹੀ ਨਹੀਂ। ਜਦੋਂ ਹੋ ਗਏ ਮੇਰੇ ਸਹੀ ਦੋ ਮਹੀਨੇ ਆਪਰੇਸ਼ਨ ਨੂੰ, ਉਦੋਂ ਸਾਡੀ ਮਾਤਾ ਵੀ ਘਰੇ ਪਹੁੰਚ ਗਈ ਕਿ ਪਤਾ ਸੀ ਵੀ ਹੁਣ ਰੋਟੀਆਂ ਪਕਾਉਣ ਜੋਗਰੀ ਹੋ ਗਈ। ਮੇਰਾ ਨਾ ਕਿਸੇ ਨੇ ਕੀਤਾ, ਮੈਨੂੰ ਕਾਹਦਾ ਸਾਣ ਦਿਖਾਉਣੇ ਤੁਸੀਂ, ਕਾਹਦੀਆਂ ਤੁਸੀਂ ਉਹ ਕਰਦੇ ਹੋਗੇ? ਰੱਬ ਨੇ ਵਧਾਉਣਾ, ਪਰਮਾਤਮਾ ਨੇ ਦੇਣਾ, ਠੀਕ ਹੈ, ਜੋ ਕਰਮਾਂ 'ਚ ਮਿਲ ਜਾਣਾ। ਤੁਸੀਂ ਕੌਣ ਹੋ ਦੇਣ ਵਾਲੇ ਤੇ ਖੋਹਣ ਵਾਲੇ? ਤੁਹਾਡੀ ਕੀ ਔਕਾਤ ਹੈ? ਮੈਂ ਰੱਬ ਤੋਂ ਮੰਗਦੀ ਹਾਂ, ਇਕੱਲੇ ਪਰਮਾਤਮਾ ਤੋਂ ਮੰਗਦੀ ਹਾਂ। ਮੈਂ ਕਦੇ ਕਿਸੇ ਇਨਸਾਨ ਤੋਂ ਨਾ ਤਾਂ ਮੰਗਿਆ ਨਾ ਮੰਗੀਏ। ਵਾਹਿਗੁਰੂ ਦਾ ਦਿੱਤਾ ਅੱਜ ਸਭ ਕੁਝ ਹੈ ਸਾਡੇ ਘਰੇ, ਠੀਕ ਹੈ ਜੀ। ਪਰ ਆ ਬਹਿਬਤਾ ਨਾ ਕਰਿਆ ਕਰਨ। ਇਹ ਮੈਂ ਵੀਡੀਓ ਤਾਂ ਪਾਈ ਆ, ਮੈਨੂੰ ਹਰਖ ਚੜਦਾ, ਬਹੁਤ ਹਰਖ ਚੜਦਾ ਜਦੋਂ ਮੇਰੀਆਂ ਚੁਗਲੀਆਂ ਕਰਦੇ ਆ, ਇਹਨੇ ਚਟਣੀ ਦੇਤੀ, ਇਹਨੇ ਅਚਾਰ ਦੇਤਾ। ਭਾਈ ਫਿਰ ਮੈਥੋਂ ਤਾਂ ਆਹੀ ਕੁਛ ਮਿਲੂਗਾ, ਜਿੱਥੇ ਸ਼ਾਹੀ ਪਨੀਰ ਮਿਲਦਾ ਤੁਸੀਂ ਬਹਿ ਕੇ ਰੋਟੀਆਂ ਖਾ ਲਓ। ਮਿਹਣੇ ਤੇ ਨਾ ਟਿੱਪਣੀਆਂ ਕਰੋ। ਨਾ ਤਾਂ ਮੈਂ ਕਰਦੀ ਹਾਂ ਟਿੱਪਣੀਆਂ, ਨਾ ਮੈਂ ਜਰਾ। ਮੈਂ ਤਾਂ ਕਿਸੇ ਨੂੰ ਮਿਹਣੇ ਦਿੱਤੇ ਨਹੀਂ ਵੀ ਮੇਰੇ ਦੋ ਆਪਰੇਸ਼ਨ ਤਿੰਨ ਹੋ ਗਏ, ਮੈਂ ਬਿਮਾਰ ਰਹੀ ਹਾਂ, ਮੈਨੂੰ ਕੋਈ ਰੋਟੀ ਨਹੀਂ। ਮੈਂ ਅੱਜ ਵੀ ਕਹਿੰਦੀ ਹਾਂ ਵੀ ਆ ਕੇ ਮੇਰੇ ਸਾਹਮਣੇ ਕੋਈ ਗੱਲ ਕਰੇ ਵੀ ਹਾਂ ਇਹ ਮੰਜੇ 'ਚ ਪਈ ਸੀ, ਜਿਹਦਾ ਪਤਾ ਲੈਣਾ ਹੈ। ਤਿੰਨ ਮਹੀਨੇ ਮੇਰੇ ਬੱਚਿਆਂ ਨੇ ਮੇਰੇ ਨਾਲ ਨਰਕ ਭੋਗਿਆ ਜੀ, ਤਿੰਨ ਮਹੀਨੇ ਮੰਜੇ 'ਚ ਪਈ ਰਹੀ ਹਾਂ। ਉਦੋਂ ਰਿਸ਼ਤੇਦਾਰ ਕੋਈ ਕਿੱਧਰ ਗਏ ਸੀ? ਕਿਸੇ ਨੇ ਆ ਕੇ ਐਂ ਤੱਕ ਨਹੀਂ ਕਿਹਾ ਵੀ ਲੈ ਤੇਰੇ ਆਏ ਅਸੀਂ, ਲੈ ਤੇਰੇ ਕੱਪੜੇ ਧੋ ਗਏ, ਤੇਰੇ ਜਵਾਕ ਛੋਟੇ ਆ। ਉਹ ਤਾਂ ਢੂਈ ਨਹੀਂ ਮਾਰੀ। ਹੁਣ ਗਿਆਨ ਦੇਣ ਨੂੰ ਚੁਗਲੀਆਂ। ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ, ਜਿਹੜਾ ਬੰਦਾ ਚੁਗਲੀਆਂ ਕਰਦਾ, ਕਿਸੇ ਦੀ ਨਿੰਦਿਆ ਕਰਦਾ, ਉਹਨੂੰ ਐਸੀ ਸਜ਼ਾ ਲਾਈ, ਐਸੀ ਸਜ਼ਾ ਲਾਈ ਜੇ ਕੋਈ ਚੁਗਲੀਆਂ ਕਰਨ ਜੋਗਰਾ ਰਵੇ ਨਾ। ਦਿਮਾਗ ਖਰਾਬ ਕਰ ਦਿੰਦੀਆਂ ਜੀ ਚੰਗੇ ਭਲੇ ਬੰਦੇ ਦਾ। ਜਿਉਂ ਸਾਡੇ ਘਰ ਤਾਂ ਬਾਹਲੀ ਚੁਗਲੀ ਹੈ ਜੀ, ਚੌਵੀ ਘੰਟੇ ਫੋਨ ਚੱਲੀ ਜਾਂਦਾ, ਕੰਮ ਵਾਰੀ ਹੱਥ ਨਹੀਂ ਚੱਲਦੇ। ਕੰਮ ਮੈਂ ਕਸਮ ਖਾਨੀ ਹਾਂ, ਜੇ ਕਦੇ ਕਿਸੇ ਨੇ ਮੈਨੂੰ ਆਹ ਲਸਣ ਵੀ ਛਿੱਲ ਕੇ ਦਿੱਤੀ ਹੋਵੇ, ਲੈ ਵੀ ਅਸੀਂ ਲਸਣ ਹੀ ਛਿੱਲ ਦਈਏ, ਨਹੀਂ ਲਸਣ ਨਹੀਂ ਛਿੱਲਣੀ। ਮੈਂ ਤਾਂ ਕਿਹਾ ਹੀ ਨਹੀਂ ਵੀ ਕੋਈ ਮੇਰਾ ਕੰਮ ਕਰਾਓ, ਜਮਾਂ ਨਾ ਕੰਮ ਕਰਾਓ, ਕੋਈ ਲੋੜ ਨਹੀਂ ਮੈਨੂੰ ਕਿਸੇ ਦੇ ਕੰਮ ਦੀ, ਪਰ ਆਹ ਚੁਗਲੀਆਂ ਨਾ ਮੇਰੀਆਂ ਕਰਿਆ ਕਰੋ, ਕਿਉਂਕਿ ਮੇਰੀਆਂ ਬਦਦੁਆਵਾਂ ਤੁਹਾਨੂੰ ਲੈ ਕੇ ਬਹਿ ਜਾਣਗੀਆਂ। ਫਿਰ ਮੈਂ ਜਦੋਂ ਪਾਠ ਕਰਕੇ ਹਟਦੀ ਨਾ, ਇੱਕੋ ਹੀ ਗੱਲ ਕਹਿਣੀ ਆ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਜਿਹੜਾ ਮੈਨੂੰ ਦੁੱਖ ਦਿੰਦਾ, ਜਿਹੜਾ ਮੇਰੀਆਂ ਅੰਤਰਾਤਮਾ ਭੁੰਨਦਾ, ਉਹਨੂੰ ਤੂੰ ਦੇਖੀ ਪਰਮਾਤਮਾ। ਬੰਦੇ 'ਚੋਂ ਬੰਦਾ ਬਚ ਜਾਂਦਾ ਤੇ ਪਰਮਾਤਮਾ ਦੀ ਮਾਰ ਤੋਂ ਨਾ ਕੋਈ ਫਿਰ ਬਚ ਨਹੀਂ ਸਕਦਾ। ਦੁਖੀ ਹੋਈ ਤੋਂ ਮੈਥੋਂ ਨਿਕਲਦੀਆਂ ਜੀ, ਮਰਨ ਵਾਲੀ ਹੋਈ ਪਈ ਆਂ, ਸਾਰੀ ਜ਼ਿੰਦਗੀ ਬਿਮਾਰੀਆਂ ਨਾਲ ਤੇ ਕਬੀਲਦਾਰੀਆਂ ਨਾਲ ਲੜਦੀ ਨੇ ਕੱਢ ਲਿਆ। ਕਿਸੇ ਨੇ ਸਿਆਣਿਆ ਨਹੀਂ, ਅੱਜ ਮੈਨੂੰ ਗਿਆਨ ਦਿੰਦੇ ਆ। ਸ਼ਰਮ ਕਰੋ ਗਿਆਨ ਦੇਣ ਵਾਲੇ, ਆਪਦੀ ਪੀੜ੍ਹੀ ਥੱਲੇ ਸੋਟਾ ਮਾਰਿਆ ਕਰੋ, ਫਿਰ ਦੂਜੇ ਤੇ ਉਂਗਲੀ ਚੱਕਿਆ ਕਰੋ। ਤੁਸੀਂ ਕਿੰਨੇ ਕੁ ਚੰਗੇ ਹੋ ਇਹ ਰੱਬ ਨੂੰ ਪਤਾ ਹੀ ਆ, ਤੇ ਮੈਂ ਕਿੰਨੀ ਕੁ ਮਾੜੀ ਆ ਰੱਬ ਨੂੰ ਪਤਾ ਹੀ ਹੈ। ਚੁਗਲੀਆਂ ਕਰਨ ਨਾਲ ਤੁਸੀਂ ਵੱਡੇ ਨਹੀਂ ਹੋ ਜਾਂਦੇ। ਲਾ ਕੇ ਫੋਨ ਦੋ ਦੋ ਘੰਟੇ ਚੁਗਲੀਆਂ ਹੋ ਜਾਂਦੀਆਂ, ਕੰਮ ਵਾਰੀ ਬਾਹਾਂ ਵੀ ਦੁਖਦੀਆਂ, ਲੱਤਾਂ ਵੀ ਦੁਖਦੀਆਂ, ਸਾਰਾ ਕੁਝ ਦੁਖਦਾ। ਤੇ ਜਦੋਂ ਚੁਗਲੀਆਂ ਕਰਨੀਆਂ ਉਦੋਂ ਮੂੰਹ ਤੇ ਐਂ ਹੱਥ ਵੀ ਟਿਕ ਜਾਂਦੇ ਐਂ ਕਰਕੇ ਵੀ ਸੁਣ ਨਾ ਜਾਵੇ ਬਾਹਰ ਕਿਸੇ ਨੂੰ। ਡਰੋ ਪਰਮਾਤਮਾ ਤੋਂ ਡਰੋ, ਉਹ ਅਕਾਲ ਪੁਰਖ ਵਾਹਿਗੁਰੂ ਤੋਂ ਡਰੋ, ਬੈਠਾ ਉਹ ਸਭ ਦੇ ਲੇਖੇ ਲਾਉਣ ਨੂੰ ਬੈਠਾ। ਜੇ ਕਿਤੇ ਪਰਮਾਤਮਾ ਨਾ ਹੋਵੇ ਨਾ, ਤੁਸੀਂ ਢਾਹ ਢਾਹ ਮਾਰਦੇ ਹੋ, ਕਿਉਂਕਿ ਉਹ ਉਹ ਦਿੰਦਾ ਫਿਰ ਸਜ਼ਾ, ਦੇਈ ਵੀ ਜਾਂਦਾ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਸਮਾਂ ਪੈ ਕੇ ਸਭ ਨੂੰ ਭਰਨੀਆਂ ਪੈਣਗੀਆਂ। ਜਿਹੜਾ ਕਿਸੇ ਨੂੰ ਦੁੱਖ ਦਿੰਦਾ ਨਾ, ਉਹ ਦੁੱਖ ਸਹਿਣ ਲਈ ਵੀ ਤਿਆਰ ਰਹੋ, ਕਿਉਂਕਿ ਪਰਮਾਤਮਾ ਨੇ ਜਦੋਂ ਤੁਹਾਡੇ ਤੇ ਚੱਕੀ ਧਰ ਲਈ ਨਾ ਦੁੱਖਾਂ ਵਾਲੀ, ਉਦੋਂ ਕਢਾਊ ਤੁਹਾਡੀਆਂ ਚੀਕਾਂ।
ਸੋ ਤੁਸੀਂ ਕਹਿੰਦੇ ਹੋਵੋਗੇ ਵੀ ਅੱਜ ਗੁੱਸ- ਮੈਂ ਗੁੱਸੇ 'ਚ ਨਹੀਂ ਜੀ, ਮੈਨੂੰ ਗੁੱਸਾ ਆ ਜਾਂਦਾ ਵੀ ਮੈਂ ਸਾਰਾ ਕੁਝ ਕਰ ਕਰਾ ਕੇ ਵੀ ਮਤਲਬ ਸੁਣਨ ਨੂੰ ਮਿਲਦਾ ਵੀ ਐਂ ਕਰਦੀ ਆ ਇਹ, ਬਾਹ ਕਰਦੀ ਆ। ਮੈਂ ਮੇਰਾ ਵਾਹਿਗੁਰੂ ਜਾਣਦਾ ਜੀ, ਇੱਕ ਟਾਈਮ ਰੋਟੀ ਪਕਾਉਣ ਦੀ ਹਿੰਮਤ ਨਹੀਂ ਹੁੰਦੀ, ਫਿਰ ਵੀ ਉੱਠ ਕੇ ਰੋਟੀਆਂ ਪਕਾਉਣੀਆਂ। ਤੇ ਜੇ ਦੀਪੂ ਨੂੰ ਕਹਿੰਦੀ ਆ ਵੀ ਬੇਟਾ ਤੂੰ ਵਿਆਹ ਕਰਾ ਲਾ, ਤਾਂ ਕਹਿੰਦਾ ਮੰਮੀ ਵੀ ਮੈਂ ਤਾਂ ਤੇਰੇ ਨਾਲ ਕੰਮ ਕਰਾ ਦੂੰਗਾ, ਮੈਨੂੰ ਆਪਦਾ ਮੇਰਾ ਲਾ ਹੁਣ ਕੰਪਲੀਟ ਹੋਊਗਾ, ਮੈਂ ਤਾਂ ਆਪਦਾ ਕਚਹਿਰੀਆਂ 'ਚ ਸਾਲ ਬੈਠੂੰਗਾ, ਫਿਰ ਮੈਂ ਵਿਆਹ ਕਰਵਾਊਂ, ਮੰਮੀ ਬਣ ਕੇ ਮੈਨੂੰ ਪਰੇਸ਼ਾਨ ਨਾ ਕਰ। ਫਿਰ ਬਈ ਬੱਚੇ ਤੇ ਵੀ ਤਰਸ ਆਉਂਦਾ ਵੀ ਮਾਂ ਦੀਆਂ ਮਜਬੂਰੀਆਂ ਖਾਤਰ ਬੱਚੇ ਨੂੰ ਕਿਉਂ ਬੰਨ੍ਹਦਾ, ਕਿਉਂਕਿ ਅੱਜ ਕੱਲ੍ਹ ਨਸੀਬਾਂ ਨਾਲ ਹੀ ਧੀ ਪੁੱਤ ਚੰਗੇ ਮਿਲਦੇ ਆ, ਜਿਹੜੇ ਆਪਣੇ ਘਰੇ ਆਉਂਦੇ ਆ, ਕਰਮਾਂ ਨਾਲ ਮਿਲਦੇ ਆ। ਉਹ ਕਹਿੰਦਾ ਮਾਂ ਵੀ ਮੈਨੂੰ ਕਚਹਿਰੀਆਂ 'ਚ ਬੈਠਣ ਲੱਗ ਜਾਣ ਦੇ, ਮੈਨੂੰ ਤੂੰ ਹਜੇ ਸੂਲੀ ਤੇ ਨਾ ਟੰਗ ਮਾਂ ਬਣ ਕੇ। ਉੱਥੇ ਆਪ ਡਰ ਜਾਈਦਾ ਵੀ ਪਤਾ ਨਹੀਂ ਕੋਈ ਜਵਾਕ ਨਾਲ ਗਲਤ ਹੋ ਗਿਆ ਤਾਂ ਫਿਰ ਜਵਾਕ ਨੇ ਸਾਰੀ ਉਮਰ ਮੈਨੂੰ ਕੋਸਣਾ ਵੀ ਮੇਰੀ ਮਾਂ ਦੇ ਧੱਕੇ ਕਰਕੇ ਮੇਰੇ ਨਾਲ ਐਂ ਹੋਇਆ। ਉੱਥੇ ਚੁੱਪ ਕਰ ਜਾਈਦਾ ਜੀ। ਇੰਨਾ ਫਾਇਦਾ ਨਾ ਚੱਕੋ ਕਿ ਰੱਬ ਨੇ ਤੁਹਾਨੂੰ ਫਿਰ ਬਖਸ਼ਣਾ ਨਹੀਂ। ਕਿਸੇ ਦੀਆਂ ਬਦਦੁਆਵਾਂ ਤੋਂ ਤੁਸੀਂ ਬਚ ਨਹੀਂ ਸਕਦੇ। ਜੇ ਤੁਸੀਂ ਸਾਰਾ ਦਿਨ ਮੈਨੂੰ ਮਰੀ ਨੂੰ ਕੀ ਮਾਰਦੇ ਹੋ, ਮੈਂ ਤਾਂ ਪਹਿਲਾਂ ਹੀ ਦੁਖੀ ਹਾਂ। ਕਿਸੇ ਰਿਸ਼ਤੇ ਨੇ ਨਹੀਂ ਸਿਆਣਿਆ, ਇੰਨੇ ਰੋਗਾਂ ਨਾਲ ਲੜੀ ਹਾਂ, ਫਿਰ ਵੀ ਤੁਸੀਂ ਮੇਰੇ ਨਾਲ ਬਹਿਬਤਾ ਕਰਦੇ ਹੋ। ਡਰੋ ਉਸ ਰੱਬ ਤੋਂ, ਡਰ ਜਾਓ ਹੁਣ ਤਾਂ। ਬੇਸ਼ਰਮ ਵਾਲੇ ਜਿਹੜੇ ਤੁਸੀਂ ਰੰਗ ਦਾ ਲੁਕਾਉਣੇ ਹੋ ਨਾ, ਅਸਲੀ ਚਿਹਰੇ ਤੁਹਾਡੇ ਉਹ ਲੈ ਕੇ ਆਇਆ ਕਰੋ ਸਾਹਮਣੇ, ਆਹ ਨਕਲੀ ਨਾ ਦਿਖਾਇਆ ਕਰੋ। ਸਾਡੇ ਮੂੰਹ ਤੇ ਸਾਡੇ ਬਣ ਜਾਂਦੇ ਹੋ, ਅਗਲੇ ਦੇ ਮੂੰਹ ਤੇ ਅਗਲੇ ਬਣ ਜਾਂਦੇ ਹੋ। ਸੋ ਮੈਂ ਦੁਖੀ ਹੋਈ ਜੀ, ਦੁਖੀ ਹੋ ਕੇ ਤੁਹਾਨੂੰ ਇਹ ਗੱਲ ਦੱਸੀ ਹੈ ਵੀ ਮੈਨੂੰ ਸਾਰੇ ਗਿਆਨ ਦੇਣ ਲੱਗ ਜਾਂਦਾ, ਮੈਨੂੰ ਹਰਖ ਚੜ੍ਹਦਾ। ਮੇਰੇ ਕੋਲ ਤਾਂ ਆਹੀ ਕੁਛ ਹੈ ਜੀ, ਜੇ ਤੇ ਮੈਥੋਂ ਸਬਜ਼ੀ ਬਣੂ ਸਬਜ਼ੀ ਬਣਾ ਲਾਂਗੇ, ਨਾ ਬਣੂਗੀ ਤਾਂ ਭਾਈ ਮੈਨੂੰ ਮੌਕੇ ਤੇ ਚਾਰ ਚਟਨੀ ਨਾਲ ਵੀ ਰੋਟੀ ਖਾਣੀ ਪੈਂਦੀ ਹੈ ਤੇ ਫੜਾਉਣੀ ਪੈਂਦੀ ਹੈ। ਜਿੱਥੇ ਪਨੀਰ ਮਿਲਦਾ ਮਿਲਦਾ ਅਗਲਾ ਜਾ ਸਕਦਾ, ਮੈਨੂੰ ਕੋਈ ਆਪਸ਼ਨ ਨਹੀਂ, ਠੀਕ ਹੈ। ਕਰ ਕਰਾ ਕੇ ਵੀ ਜਿੱਥੇ ਬੇਇੱਜ਼ਤੀ ਕਰਨੀ ਹੈ ਤਾਂ ਜਿੱਥੇ ਮਰਜ਼ੀ ਜਾਓ, ਮੇਰੀ ਸਿਹਤ ਤੇ ਕੋਈ ਅਸਰ ਨਹੀਂ। ਸੋ ਵੀਡੀਓ ਬਣਾਉਣ 'ਚ ਕੋਈ ਗਲਤੀ ਰਹੀ ਹੋਵੇ ਤਾਂ ਵੀਰੇ ਮੈਂ ਸੌਰੀ ਚਾਹੁੰਦੀ ਹਾਂ। ਅੱਜ ਮੇਰਾ ਦਿਮਾਗ ਖਰਾਬ ਸੀ ਵੀ ਸਾਰਾ ਕੁਝ ਕਰ ਕਰਾ ਕੇ ਵੀ ਜਦੋਂ ਬੰਦੇ ਨੂੰ ਸੁਣਨ ਨੂੰ ਮਿਲ ਜੇ ਨਾ, ਸੱਚੀ ਪੁੱਛੋ ਰਹਿੰਦਾ ਕੱਖ ਨਹੀਂ। ਜਿਹੜੇ ਬੰਦੇ ਨੇ ਸਾਰੀ ਉਮਰ ਇਹੀ ਸੁਣੀਆਂ ਹੋਣ ਨਾ, ਤੇ ਬੰਦਾ ਬੁੱਢਾ ਹੋ ਜੇ, ਉਹ ਤਾਂ ਹਰਖ ਆਉਂਦਾ ਹੀ ਆਉਂਦਾ, ਠੀਕ ਹੈ। ਸੋ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ।